ਵੈਸੇ ਤਾਂ ਬਦਾਮ ਨੂੰ ਲੈ ਕੇ ਬਹੁਤ ਡਾਇਲੌਗਸ ਨੇ ਕਿ ਅਕਲ ਬਦਾਮ ਖਾਣ ਨਾਲ ਆਉਂਦੀ ਹੈ ਜਾਂ ਧੱਕੇ ਖਾਣ ਨਾਲ, ਪਰ ਅਸੀਂ ਅੱਜ ਤੁਹਾਨੂੰ ਬਦਾਮ ਖਾਣ ਦੇ ਨਾਲ-ਨਾਲ ਆਉਣ ਵਾਲੀ ਅਕਲ ਤੇ ਹੋਰ ਫਾਇਦੇ ਵੀ ਦੱਸਣ ਜਾ ਰਹੇ ਹਾਂ। ਗਰਮੀਆਂ ਆ ਚੁੱਕੀਆਂ ਨੇ ਤੇ ਇਸ ਮੌਸਮ 'ਚ ਪਾਣੀ 'ਚ ਭਿਉਂ ਕੇ ਰੱਖੇ ਬਦਾਮ ਖਾਣ ਨਾਲ ਸਕਿਨ ਨਾਲ ਸੰਬੰਧਿਤ ਪ੍ਰੋਬਲਮਸ ਵੀ ਦੂਰ ਹੁੰਦੀਆਂ ਨੇ। ਭਿੱਜੇ ਹੋਏ ਬਦਾਮ ਖਾਣ ਦਾ ਫਾਇਦਾ ਇਹ ਵੀ ਹੈ ਕਿ ਜੋ ਬਦਾਮ ਦੇ ਛਿੱਲੜ ਨੇ, ਉਸ ਦੇ ਵਿੱਚ ਟੈਨਿਨ ਹੁੰਦਾ ਹੈ, ਜੋ ਇਸ ਦੇ ਨਿਊਟ੍ਰੀਐਂਟਸ ਨੂੰ ਸਰੀਰ ਦੇ ਵਿੱਚ ਐਬਜ਼ੌਰਬ ਹੋਣ ਤੋਂ ਰੋਕਦਾ ਹੈ। ਭਿਉਣ ਦੇ ਨਾਲ ਇਹ ਉਤਰ ਜਾਂਦਾ ਹੈ ਤੇ ਆਸਾਨੀ ਰਹਿੰਦੀ ਹੈ। ਸੋ ਇਸ ਵਿਚਲਾ ਪ੍ਰੋਟੀਨ ਮਸਲਸ ਨੂੰ ਮਜ਼ਬੂਤ ਬਣਾਉਂਦਾ ਹੈ ਤੇ ਬਦਾਮ ਵਿਚਲਾ ਵਿਟਾਮਿਨ ਡੀ ਤੇ ਮੈਗਨੀਸ਼ੀਅਮ ਜੋੜਾਂ ਦੇ ਦਰਦ ਤੋਂ ਛੁਟਕਾਰਾ ਦਿਵਾਉਂਦਾ ਹੈ। ਲੋ ਫੈਟ ਤੇ ਲੋ ਕੋਲੇਸਟ੍ਰੋਲ ਹੋਣ ਕਰਕੇ ਵਜ਼ਨ ਨੂੰ ਕਾਬੂ 'ਚ ਰੱਖਣ ਦੇ ਨਾਲ-ਨਾਲ ਦਿਲ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਬਦਾਮ ਵਿਚਲੇ ਐਂਟੀਆਕਸੀਡੈਂਟਸ ਦੇ ਨਾਲ ਸਕਿਨ ਗਲੋ ਕਰਦੀ ਹੈ ਤੇ ਰੰਗ ਵੀ ਸਾਫ਼ ਹੁੰਦਾ ਹੈ। ਇਸ ਵਿਚਲਾ ਫਾਈਬਰ ਡਾਈਜੈਸ਼ਨ ਯਾਨੀ ਪਾਚਨ ਸ਼ਕਤੀ ਨੂੰ ਸੁਧਾਰਦਾ ਹੈ। ਇਹੀ ਨਹੀਂ, ਇਸ ਦਾ ਖਾਸ ਫਾਇਦਾ ਤਾਂ ਰਾਈਬੋਫਲੇਵਿਨ ਤੋਂ ਹੁੰਦਾ ਹੈ, ਜਿਸ ਦੇ ਨਾਲ ਯਾਦ ਸ਼ਕਤੀ ਯਾਨੀ ਕਿ ਮੈਮੋਰੀ ਪਾਵਰ ਜੋ ਹੈ ਉਹ ਬਹੁਤ ਸਟਰੋਂਗ ਹੁੰਦੀ ਹੈ। ਪੋਟਾਸ਼ੀਅਮ ਬੀਪੀ ਨੂੰ ਕੰਟਰੋਲ ਕਰਦਾ ਹੈ ਤੇ ਆਇਰਨ ਜੋ ਹੈ ਉਹ ਸਾਨੂੰ ਅਨੀਮੀਆ ਤੋਂ ਬਚਾਉਂਦਾ ਹੈ। ਸੋ ਬਦਾਮ ਖਾਣ ਦੇ ਕਿੰਨੇ ਫਾਇਦੇ ਨੇ, ਇਹ ਤਾਂ ਅੱਜ ਤੁਹਾਨੂੰ ਗਿਣਾ ਦਿੱਤੇ ਆ ਜੀ। ਸੋ ਭਿਉਂ ਕੇ ਬਦਾਮ ਖਾਓ ਤੇ ਤੁਹਾਨੂੰ ਪਤਾ ਲੱਗ ਜਾਏਗਾ, ਕਿਉਂਕਿ ਅਕਲ ਬਦਾਮ ਖਾਣ ਨਾਲ ਹੀ ਆਉਂਦੀ ਹੈ। ਸੋ ਇਹ ਸੀ Spokesman ਟੀਵੀ ਦੀ ਖਾਸ ਪੇਸ਼ਕਸ਼। ਦੇਖਦੇ ਰਹੋ Spokesman ਟੀਵੀ।